ਤੋਰ ਕੇ ਵਿਖਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੰਡੇ ਦੇ ਵਿੱਚ। ਲੰਡੇ ਪਿੰਡ ਰੋਡੇ ਪਿੰਡ ਦਾ ਗਵੰਡੀ ਪਿੰਡ ਆ, ਲੰਡੇ ਰੋਡੇ ਵੀ ਕਹਿ ਦਿੰਦੇ ਆ ਕਾਗਜ਼ੀ ਦੇ ਵਿੱਚ। ਤੇ ਰੋਡੇ ਪਿੰਡ, ਲੰਡੇ ਪਿੰਡ ਤੋਂ ਜਿਹੜੀ ਭਲੂਰ ਵਾਲੀ ਸੜਕ ਆ, ਉਹ ਸੜਕ ਦੇ ਉੱਤੇ ਬਾਈ ਦਾ ਘਰ ਆ। ਜੇ ਭਲੂਰ ਵਾਲੇ ਪਾਸੇ ਆਉਣੇ ਆ ਤਾਂ ਪਿੰਡ ਵੜਦਿਆਂ ਸਾਰੀ ਦੂਜਾ ਤੀਜਾ ਘਰ ਆ ਜਾਂਦਾ ਮਿੱਤਰੋ।
ਰੋਟਾਵੇਟਰ ਨਾ ਕਰਦੇ।
ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਬਾਈ ਦੇ ਕੋਲੇ ਚੰਗੇ ਟੌਪ ਰੱਖੇ ਹੋਏ ਆ, ਚੰਗੇ ਦੁੱਧ ਵਾਲੀਆਂ ਮਈਆਂ ਵਾ ਤੇ ਇੱਕ ਵੈੜ ਵਿਕਾਊ ਆ ਤੇ ਇੱਕ ਕੱਟਾ। ਕੱਟਾ ਵਾ ਜਿਹੜੀ ਉਹਦੀ ਮਾਂ ਵੀ ਵਿਖਾ ਦੂੰਗਾ, ਪਿਛੋਕੜ ਚੰਗਾ ਵਾ ਕਰਮ ਵਾਲਿਆਂ ਦਾ। ਸਾਰੀ ਗੱਲਬਾਤ ਕਰਦੇ ਆਪਾਂ ਬਾਈ ਹੁਣਾਂ ਦੇ ਨਾਲ, ਡਿਟੇਲ ਜਾਣਦੇ ਆ ਮਿੱਤਰੋ। ਬਾਈ ਹੁਣਾਂ ਦੇ ਕੋਲੇ ਇੱਕ ਕੱਟਾ ਵਿਕਾਊ ਆ ਤੇ ਇੱਕ ਹੈਗਾ ਗਾਂ ਵਿਕਾਊ। ਗਾਂ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਆ ਬਾਈ ਜੀ, ਵਧੀਆ ਜੀ, ਠੀਕ ਹੈ।
ਸਿਹਤਾਂ ਤੇ ਪਰਿਵਾਰ ਬਾਈ? ਅੱਛਾ ਬਾਈ, ਵੈੜ ਫਿਰ ਕਿੰਨਵਾਂ ਸੂਆ ਸੂਈ ਆ?
ਵੈੜ ਦੂਜਾ ਹੀ ਆ ਬਾਈ।
ਦੂਜਾ ਸੂਆ ਸੂਈ ਆ।
ਹਾਂਜੀ, ਇਹ ਰਾਤ ਹੀ ਸੂਈ ਬਾਈ ਜੀ, ਜਮਾ ਓਕੇ ਆ ਬਾਈ।
ਕਦੋਂ ਸੂਈ ਆ ਬਾਈ? ਜੇਰ ਜੂਰ ਡਾਨਾ ਵੱਛੀ ਦੇਗੀ ਹੈ, ਵੱਛੀ ਕਰੋਹ ਦੀ ਦੇਗੀ ਹੈ ਨਾ ਬਾਈ?
ਹਾਂਜੀ, ਵੱਛੀ ਆ ਜੀ ਮਗਰ। ਹਾਂਜੀ,
ਹੂੰ। ਅੱਛਾ, ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਕੋਈ?
ਪਹਿਲੇ ਸੂਏ ਸੀਗਾ ਜੀ ਪੰਦਰਾਂ ਸੋਲਾਂ ਸੋਲਾਂ ਕੁ ਲੀਟਰ।
ਠੀਕ ਆ ਬਾਈ, ਐਤਕੀ ਦਾ ਫਿਰ ਅਠਾਰਾਂ ਵੀਹ ਦੇ ਜੂਗੀ ਆਰਾਮ ਨਾਲ।
ਹਾਂ, ਮੌਜ ਨਾਲ ਜੀ, ਬਾਕੀ ਸੇਵਾ ਤੇ ਆ।
ਹੂੰ। ਥੱਲੋਂ ਥੱਲੋਂ ਬੜੀ ਤਿਆਰੀ ਆ ਯਾਰ ਹਣ ਦੀ, ਸੋਹਣੀ ਤਿਆਰ ਹੋਈ ਆ ਥੱਲੋਂ ਹਨਾ।
ਹਾਂਜੀ, ਸੇਵਾ ਬਹੁਤ ਕੀਤੀ ਬਾਈ।
ਹੂੰ, ਵਾਕਿਆ ਤੁਰਦੀ ਤਰਦੀ ਭਲਵਾਨਾਂ ਵਾਂਗੂ ਹੋਊਗੀ। ਤੋਰੀ ਬਾਈ, ਫਿਕਸ ਆਰਡਰ ਆ, ਆਰਡਰ ਬਹੁਤ ਕੁਆਲਿਟੀ ਵਾਲਾ ਯਾਰ ਵੱਛੀ ਦਾ।
ਹਾਂਜੀ
ਤੇ ਬਾਈ ਫਿਰ ਇਹਦੇ ਮਗਰ ਆ ਗਈ ਵੱਛੀ ਹੈ।
ਹਾਂਜੀ, ਵੱਛੀ ਆ ਜੀ।
ਠੀਕ ਆ ਬਾਈ, ਠੀਕ ਆ,
ਇੱਧਰ ਨੂੰ ਤੋਰਦੇ।
ਐ ਨੂੰ ਤੋਰ ਦਿਓ ਬਾਈ, ਕੋਈ ਗੱਲ। ਦੇਖੋ ਮਿੱਤਰੋ ਕਿ ਥੱਲੋਂ ਥੱਲੋਂ। ਹੂੰ, ਨਹੀਂ ਠੀਕ ਆ ਬਾਈ। ਲੀਵਾ ਲੂਆ ਤਾਂ ਕਰਮਾਂ ਵਾਲੀ ਨਾ ਬਹੁਤ ਸੋਹਣਾ, ਕੋਈ ਚੰਗੀ ਟਿਕਾ ਕੇ ਸੇਵਾ ਕਰ ਲੈ, ਦੁੱਧ ਪੱਚੀ ਕਿਲੋ ਵੀ ਕੁਛ ਨਹੀਂ ਕਹਿੰਦਾ ਇਹਨੂੰ, ਜਿਵੇਂ ਇਹਨੇ ਤਿਆਰੀ ਕੀਤੀ ਆ। ਪਰ ਤੁਸੀਂ ਵੀਹ ਬਾਈ ਮੰਨ ਕੇ ਲਿਓ, ਵੀਹ ਬਾਈ ਤੋਂ ਤਾਂ ਵਾਂਝੀ ਜਾਂਦੀ ਨਹੀਂ ਕਰਮਾਂ ਵਾਲੀ। ਤੇ ਲੇਵਾ ਲੂਆ ਫਿਕਸ ਆਰਡਰ ਆ, ਪੱਟਾਂ ਦੇ ਸੰਨ ਵਾਲਾ, ਉਨੀ ਲੰਬਾਈ ਗਾਂਹ ਨੂੰ, ਉਨੀ ਚੜਾਈ ਗਾਂਹ ਨੂੰ, ਮਤਲਬ ਇੱਕੋ ਜਿਹਾ ਲੇਵਾ, ਕਹਿਣ ਤੋਂ ਭਾਵੇਂ ਨਹੀਂਗਾ ਢਿੱਲਾ ਜਿਹਾ ਲੇਵਾ ਨਹੀਂਗਾ। ਬੜੀ ਸੋਹਣੀ ਤਿਆਰ ਹੋਈ ਆ ਵੱਛੀ। ਆ ਦਿੱਤੀ ਲਾਲ ਰੰਗ ਦੀ ਇਹਨੇ, ਦੇਖ ਸਕਦੇ ਆ ਮਿੱਤਰੋ।
ਸੀਲ ਵੀ ਪੂਰੀ ਆ ਬਾਈ।
ਹੂੰ। ਰੇਟ ਬਾਈ
ਰੇਟ ਇਹਦਾ ਨੱਬੇ ਹਜ਼ਾਰ ਰੁਪਈਆ ਬਾਈ।
ਲਾੜ ਪਿਆਰ ਵਿੱਚ?
ਮਾੜਾ ਮੋਟਾ ਕਰ ਦਿਆਂਗੇ, ਨੇ ਪੂਰੇ ਹੀ ਮੰਗੇ ਯਾਰ,
ਠੀਕ ਆ ਬਾਈ, ਥੋੜਾ ਬਹੁਤਾ ਤਾਂ ਕਰ ਹੀ ਦੇਂਗਾ।
ਥੋੜਾ ਬਹੁਤਾ ਕਰ ਦਿਆਂਗੇ।
ਠੀਕ ਆ ਬਾਈ। ਅੱਛਾ ਕੱਟਾ ਬਾਈ
ਕੱਟਾ ਇਹ ਵੱਡੀ ਮਹਿੰ ਦਾ ਬਾਈ, ਉਸ ਮਹਿੰ ਦਾ, ਹਰਿਆਣੇ ਚੋਂ ਹੀ ਲਿਆਂਦੀ ਆ।
ਉਹ ਪਰਾਂ ਖੜੀ ਜਿਹੜੀ ਹਰਿਆਣੇ ਚੋਂ ਲਿਆਂਦੀ ਆ।
ਹਾਂਜੀ, ਅੱਠਾਂ ਮਹੀਨਿਆਂ ਦਾ ਕੱਟਾ ਏ। ਅੱਠਾਂ
ਠੀਕ ਆ, ਹੁਣ ਕਿੰਨਾ ਚਿਰ ਹੋ ਗਿਆ ਉਹਨੂੰ ਗੱਭਣ ਨੂੰ?
ਉਹ ਹੁਣ ਗੱਭਣ ਆ ਚਾਰਾਂ ਚਾਰਾਂ ਸਾਢੇ ਚਾਰਾਂ ਮਹੀਨਿਆਂ ਦੀ, ਦੁੱਧ ਵਾਲੇ ਦੇਈ ਜਾਂਦੀ ਆ ਉਹ।
ਦੁੱਧ ਕਿੰਨੇ ਦੇ ਚੱਲੀ ਜਾਂਦੀ ਬਈ? ਕਿੰਨਾ ਦੁੱਧ ਦੇਈ ਜਾਂਦੀ?
ਹਲੇ ਵੀ ਤਿੰਨ ਤਿੰਨ ਕਿਲੋ ਦੋਵੇਂ ਟਾਈਮ ਦੇਈ ਜਾਂਦੀ, ਤੇ ਇਹ ਉਹਦਾ ਇਕੱਠਾ ਕੱਟਾ ਜਾਨੀ ਨੌਂ ਮਹੀਨਿਆਂ ਦਾ ਹੋਊਗਾ।
ਠੀਕ ਆ ਬਾਈ, ਇਹ ਪਿੱਛੋਂ ਹੀ ਆਏ ਮਗਰ ਹੀ ਹਰਿਆਣੇ ਤੋਂ।
ਇਹ ਨਾਲ ਹੀ ਆਇਆ ਸੀ ਬਾਈ।
ਠੀਕ ਆ ਬਾਈ, ਕੱਟਾ ਚੰਗਾ ਯਾਰ ਹਨਾ।
ਹਾਂ ਹਾਂ, ਕੱਟਾ ਠੀਕ ਆ ਬਾਈ।
ਹੂੰ। ਅੱਛਾ, ਇਹਦਾ ਰੇਟ ਬਾਈ ਕੱਟੇ ਦਾ?
ਇਹਦਾ ਚੌਵੀ ਹਜ਼ਾਰ ਰੁਪਈਆ।
ਮਾਣ ਤਾਣ ਵਿੱਚੋਂ?
ਕੋਈ ਨਹੀਂ, ਕਰ ਦਿਆਂਗੇ ਬਾਈ।
ਠੀਕ ਹੈ ਬਾਈ, ਅੱਠਾਂ ਮਹੀਨਿਆਂ ਦਾ ਕੱਟਾ ਹੈ।
ਹਾਂਜੀ।
ਠੀਕ ਹੈ ਵੀਰੇ, ਮਾੜਾ ਇਹਨੂੰ ਵਿਖਾਈ ਭਾਈ, ਇਹਦਾ ਟੈਸਟ ਟੁਸਟ ਕਾ ਵਿਖਾ ਦੀ ਪੁੱਤ, ਕੱਟੇ ਦੇ ਥੱਲੋਂ ਥੱਲੋਂ ਵਿਖਾ ਦੀ ਕੱਟਾ, ਉਹ ਖੋਲਣ ਨੂੰ ਤਾਂ ਰਹਿਣੀ ਦਿਓ। ਹੂੰ ਅੱਛਾ ਬਾਈ, ਨੰਬਰ ਦੇਈ ਕਰਾ ਦੀ ਹੁਣ।
ਚੁਰਾਨਵੇਂ ਇੱਕ ਸਤੱਤਰ ਤੇਰਾਂ ਚਾਰ ਅਠੱਤਰ।
ਹੂੰ ਇੱਕ ਵਾਰੀ ਹੋਰ ਬੋਲ ਦਿਓ।
ਚੁਰਾਨਵੇਂ ਇੱਕ ਸਤੱਤਰ ਤੇਰਾਂ ਚਾਰ ਅਠੱਤਰ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਬਾਈ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ, ਪਿੰਡ ਲੰਡੇ ਤੇ ਜ਼ਿਲ੍ਹਾ ਮੋਗਾ।